ਦੋਸਤੋ, ਹੁਣ ਆਪਾਂ ਗ੍ਰੀਸ ਦੀਆਂ ਗਲੀਆਂ ਤਾਂ ਦੇਖ ਹੀ ਲਈਆਂ ਨੇ। ਹੁਣ ਤੁਹਾਨੂੰ ਮੈਂ ਜਿਹੜੀ ਗ੍ਰੀਸ ਦੀ ਪਾਰਲੀਮੈਂਟ ਦਾ ਜਿਹੜਾ ਨਜ਼ਾਰਾ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਇੱਕ ਚੀਜ਼ ਬੜੀ ਅਜੀਬ ਹੈ, ਉੱਥੇ ਪੁਲਿਸ ਵਾਲੇ ਖੜੇ ਸੀ। ਮੈਂ ਪਾਰਲੀਮੈਂਟ, ਮੈਨੂੰ ਕਿਸੇ ਗੋਰੇ ਨੇ ਕਿਹਾ ਕਿ ਤੁਸੀਂ ਪਾਰਲੀਮੈਂਟ ਜ਼ਰੂਰ ਜਾ ਕੇ ਆਓ, ਤੇ ਉੱਥੇ ਥੋੜੇ ਪੁਲਿਸ ਵਾਲੇ ਖੜੇ ਸੀ ਤੇ ਮੈਂ ਉਹਨਾਂ ਨੂੰ ਕਿਹਾ ਜੀ ਕਿ ਮੈਂ ਵੀਡੀਓ ਬਣਾ ਸਕਦਾ, ਤਾਂ ਉਹਨਾਂ ਨੇ ਉਹਨਾਂ ਨੇ ਕਿਹਾ ਵੀ ਹਾਂ ਬਿਲਕੁਲ। ਤੇ ਤੁਸੀਂ ਦੇਖ ਰਹੇ ਹੋ ਸਾਡੀ ਪਾਰਲੀਮੈਂਟ ਦੇ ਵਿੱਚ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਲੋਕਤੰਤਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਾਰੀ ਪਾਰਲੀਮੈਂਟ ਦੇ ਚੁਗਾਠੇ ਦੇ ਉੱਤੇ ਲੋਕ ਬੈਠ ਕੇ ਆਨੰਦ ਲੈ ਰਹੇ ਨੇ। ਤੇ ਆਪਾਂ ਉੱਪਰ ਵੀ ਜਾਵਾਂਗੇ ਪਾਰਲੀਮੈਂਟ ਦੇ ਦੇ ਸਾਹਮਣੇ। ਤੇ ਤੁਸੀਂ ਦੇਖ ਸਕਦੇ ਹੋ ਇਹ ਪਾਰਲੀਮੈਂਟ ਦੀ ਬਿਲਡਿੰਗ ਦਾ ਨਜ਼ਾਰਾ ਸਾਹਮਣੇ। ਤੇ ਹੁਣ ਮੈਂ ਥੋੜਾ ਅੱਗੇ ਜਾ ਕੇ ਪਾਰਲੀਮੈਂਟ ਦਾ ਦ੍ਰਿਸ਼ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਤੇ ਗ੍ਰੀਸ ਦੀ ਪਾਰਲੀਮੈਂਟ ਦੀਆਂ ਪੌੜੀਆਂ ਮੈਂ ਚੜ੍ਹ ਰਿਹਾ, ਦੇਖਦੇ ਹਾਂ ਕਿ ਉੱਥੇ ਕੋਈ ਪੁਲਿਸ ਵਾਲਾ ਜਾਂ ਕੋਈ ਹੋਰ ਵੀਡੀਓ ਬਣਾਉਣ ਤੋਂ ਰੋਕਦਾ ਕਿ ਨਹੀਂ। ਆਪਾਂ ਪੌੜੀਆਂ ਚੜ੍ਹ ਕੇ ਪਾਰਲੀਮੈਂਟ ਦੇ ਸਾਹਮਣੇ ਆ ਗਏ ਆ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਗ੍ਰੀਸ ਦੀ ਮੇਨ ਪਾਰਲੀਮੈਂਟ ਹੈ ਉਹ ਆਪਣੇ ਸਾਹਮਣੇ ਆ ਗਈ ਹੈ। ਝੰਡਾ ਉਸ ਤੇ ਗ੍ਰੀਸ ਦਾ ਲਹਿਰਾ ਰਿਹਾ। ਤੇ ਉਸ ਤੋਂ ਬਾਅਦ ਕਾਰਾਂ ਦੇਖੋ ਖੜੇ, ਬੜੀ ਬਿਊਟੀ ਹੈ ਵੀ ਲੰਘਣ ਦੇ ਲਈ ਕਾਰਾਂ ਰੁਕ ਜਾਂਦੀਆਂ ਨੇ ਤੁਰਨ ਵਾਲੇ ਨੂੰ। ਇੱਥੇ ਤਾਂ ਆਪਣਾ ਗਾਲਾਂ ਕੱਢਦੇ ਨੇ ਲੋਕ ਕਿ ਵਿੱਚ ਕਾਹਦੇ ਸੜਕ ਦੇ ਆ ਗਿਆ ਹੋ। ਇਹ ਹੈਗੀ ਗ੍ਰੀਸ ਦੀ ਪਾਰਲੀਮੈਂਟ। ਲੋਕ ਇੱਥੇ ਮੋਮਬੱਤੀਆਂ ਲਾਈ ਬੈਠੇ ਨੇ। ਮੈਂ ਜਾਣਨ ਦੀ ਕੋਸ਼ਿਸ਼ ਕਰ ਰਿਹਾ ਇਹਨਾਂ ਦੇ ਗਰੁੱਪ ਤੋਂ ਕਿਉਂ ਕਿਉਂ ਮੋਮਬੱਤੀਆਂ ਲਾਈ ਬੈਠੇ ਨੇ ਇੱਥੇ।